ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ। ਜਿਹੜੀ ਕਿ ਸਬਜ਼ੀ 20 ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਵਧੀਆ ਸਬਜ਼ੀ ਬਣਦੀ ਹੈ, ਬਿਲਕੁਲ ਰੈਸਟੋਰੈਂਟ ਦੀ ਤਰ੍ਹਾਂ। ਆਪਾਂ ਘਰੇ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਪਹਿਲੀ ਵਾਰ ਵਿਜ਼ਿਟ ਕੀਤੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਆਪਾਂ ਪਨੀਰ ਲਵਾਬਦਾਰ ਸਬਜ਼ੀ ਦੀ ਤਿਆਰੀ ਕਰੀਏ। ਇਹਦੇ ਲਈ 5 ਟਮਾਟਰ, ਥੋੜਾ ਜਿਹਾ ਲਸਣ, 1.5 ਇੰਚ ਅਦਰਕ, 4 ਛੋਟੇ ਪਿਆਜ਼ ਹੈ, ਥੋੜੀ ਜਿਹੀ ਕਾਲੀ ਮਿਰਚ, 2 ਛੋਟੀ ਇਲਾਇਚੀ, 2 ਲੌਂਗ ਤੇ 2 ਹੀ ਤੇਜ ਪੱਤਾ, 10-12 ਕਾਜੂ ਹੈ। ਇੰਨਾ ਕੁ ਆਪਾਂ ਨੂੰ ਸਮਾਨ ਚਾਹੀਦਾ। ਸਭ ਤੋਂ ਪਹਿਲਾਂ ਆਪਾਂ ਗ੍ਰੇਵੀ ਲਈ ਨਾ ਪਾ ਲੈਂਦੇ ਹਾਂ ਜੀ ਆਇਲ। ਤੁਸੀਂ ਜਿਹੜਾ ਵੀ ਕੁਕਿੰਗ ਆਇਲ ਵਰਤਦੇ ਹੋ ਪਾ ਲਓ, ਘਿਓ ਪਾਉਣਾ ਚਾਹੁੰਦੇ ਆ ਘਿਓ ਪਾ ਸਕਦੇ ਆ। ਇਹਦੇ ਵਿੱਚ ਥੋੜਾ ਜਿਹਾ ਜ਼ਿਆਦਾ ਹੀ ਪਊਗਾ ਆਇਲ। ਆਇਲ ਆਪਣਾ ਗਰਮ ਹੋ ਜਾਏ ਜੀ, ਫਿਰ ਆਪਾਂ ਨੇ ਜਿਹੜੀਆਂ ਟਮਾਟਰ ਪਿਆਜ਼ ਵਗੈਰਾ ਕੱਟ ਕੇ ਰੱਖਿਆ ਹੋਇਆ ਉਹ ਆਪਾਂ ਇਸ ਦੇ ਵਿੱਚ ਐਡ ਕਰ ਦਾਂਗੇ। ਇਹ ਕਲਿੱਪ ਨਾ ਮਿਸ ਹੋ ਚੁੱਕੀ ਹੈ। ਇਹ ਸਾਰਾ ਕੁਝ ਮੈਂ ਇਹਦੇ ਵਿੱਚ ਪਾਤਾ, ਲੌਂਗ, ਇਲਾਇਚੀ, ਕਾਜੂ, ਪਿਆਜ਼, ਲਸਣ, ਅਦਰਕ, ਟਮਾਟਰ ਸਾਰਾ ਕੁਝ। ਤੇ ਇਹਦੇ ਵਿੱਚ ਪਾਈ ਹੈ ਦੇਗੀ ਮਿਰਚ ਅੱਧਾ ਚਮਚ, ਥੋੜੀ ਜਿਹੀ ਹਲਦੀ ਪਾਈ ਹੈ, ਥੋੜਾ ਜਿਹਾ ਆਪਾਂ ਨੇ ਪਾਇਆ ਨਮਕ। ਤੇ ਹੁਣ ਆਪਾਂ ਨੇ ਇਹਦੇ ਵਿੱਚ ਪਾਤਾ ਜੀ ਗਰਮ ਪਾਣੀ। ਥੋੜਾ ਜਿਹਾ ਜ਼ਿਆਦਾ ਗਰਮ ਪਾਣੀ ਪਾਵਾਂਗੇ ਕਿਉਂਕਿ ਇਹਨੇ ਉਬਲਣਾ ਵੀ ਹੈਗਾ ਤੇ ਜਦੋਂ ਆਪਾਂ ਨੇ ਫਿਰ ਇਹਨੂੰ ਗ੍ਰਾਈਂਡ ਕਰਨਾ ਤੇ ਛਾਨਣਾ ਹੈ ਗ੍ਰੇਵੀ ਨੂੰ, ਉਦੋਂ ਪਤਲੀ ਹੀ ਚਾਹੀਦੀ ਹੈ। ਉਦੋਂ ਤੱਕ ਉਬਾਲ ਲਾਂਗੇ ਜਦੋਂ ਤੱਕ ਆਪਣਾ ਇਹ ਟਮਾਟਰ ਨਾ ਗਲ ਜਾਣ। ਦੂਜੀ ਸਾਈਡ ਆਪਾਂ ਨੇ ਦੇਖੋ ਪਨੀਰ ਕੱਟ ਕੇ ਰੱਖ ਲਿਆ। 300 350 ਗ੍ਰਾਮ ਪਨੀਰ ਹੋਊਗਾ, ਇੰਨੇ ਦੀ ਆਪਾਂ ਸਬਜ਼ੀ ਬਣਾਵਾਂਗੇ। ਇਹਦੇ ਉੱਪਰ ਪਾਵਾਂਗੇ ਜੀ ਆਪਾਂ ਦੇਗੀ ਮਿਰਚ। ਉਸ ਤੋਂ ਬਾਅਦ ਪਾ ਦਾਂਗੇ ਥੋੜੀ ਜਿਹੀ ਹਲਦੀ, ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਉੱਪਰ ਨਮਕ ਤੇ ਥੋੜਾ ਜਿਹਾ ਪਾਤਾ ਜੀ ਆਪਾਂ ਨੇ ਗਰਮ ਮਸਾਲਾ, ਬਿਲਕੁਲ ਹਲਕਾ ਜਿਹਾ ਪਾਇਆ। ਤੇ 2 ਚਮਚ ਆਪਾਂ ਇਹਦੇ ਉੱਪਰ ਵੀ ਪਾਵਾਂਗੇ ਆਇਲ ਤੇ ਪਨੀਰ ਨੂੰ ਮੈਰੀਨੇਟ ਕਰ ਲਾਂਗੇ। ਇਹਨੂੰ ਚੰਗੀ ਤਰ੍ਹਾਂ ਟੌਸ ਕਰਦੇ ਹੋਏ ਸਾਰੀ ਜਿਹੜੀ ਆਪਣੀ ਦੇਗੀ ਮਿਰਚ, ਹਲਦੀ ਹੈ, ਨਮਕ, ਉਹ ਸਾਰਾ ਇਹਦੇ ਵਿੱਚ ਲਿਪਟ ਜਵੇ ਜਿਹੜਾ ਪਨੀਰ ਆਪਣਾ। ਤੇ ਇਹਨੂੰ ਆਪਾਂ ਰੱਖਦੇ ਹਾਂ ਸਾਈਡ 'ਚ। ਹੁਣ ਦੇਖ ਲੈਂਦੇ ਹਾਂ ਜਿਹੜੀ ਗ੍ਰੇਵੀ ਰੱਖੀ ਹੋਈ ਹੈ। ਸਾਰਾ ਕੁਝ ਆਪਣਾ ਪਿਆਜ਼ ਟਮਾਟਰ ਪੱਕ ਚੁੱਕੇ ਆ। ਹੁਣ ਆਪਾਂ ਨਾ ਇਹਨੂੰ ਗ੍ਰਾਈਂਡ ਕਰਕੇ ਤੇ ਛਾਣ ਲੈਂਦੇ ਹਾਂ ਗ੍ਰੇਵੀ ਨੂੰ।
ਉਸੇ ਕੜਾਹੀ ਦਾ ਯੂਜ਼ ਕਰ ਲਾਂਗੇ ਦੁਬਾਰਾ। ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਆਪਾਂ ਆਇਲ। ਇਸ ਸਬਜ਼ੀ ਨੂੰ ਦੋ ਤੜਕੇ ਲੱਗਦੇ ਆ। ਇੱਕ ਆਪਾਂ ਨੇ ਪਹਿਲਾਂ ਗਰੇਵੀ ਲਈ ਬਣਾ ਲਿਆ ਤੇ ਹੁਣ ਆਪਾਂ ਸਬਜ਼ੀ ਲਈ ਬਣਾ ਰਹੇ ਹਾਂ ਤੜਕਾ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਗਰਮ ਹੋਣ ਦੇ ਸਾਰ ਹੀ ਹਿੰਗ, ਚੁਟਕੀ ਕੁ ਹਿੰਗ ਪਾ ਦਾਂਗੇ ਤੇ ਨਾਲ ਹੀ ਪਾ ਦਾਂਗੇ ਅੱਧਾ ਕੁ ਚਮਚ ਜੀਰਾ। ਜੀਰਾ ਥੋੜਾ ਜਿਹਾ ਤਿੜਕ ਜਵੇ ਤੇ ਨਾਲ ਹੀ ਪਾਵਾਂਗੇ ਆਪਾਂ ਬਰੀਕ ਕੱਟਿਆ ਹੋਇਆ ਲਸਣ। ਬਿਲਕੁਲ ਥੋੜਾ ਜਿਹਾ ਹੀ ਲਸਣ ਪਾਵਾਂਗੇ ਆਪਾਂ, ਬਰੀਕ ਕੱਟ ਕੇ ਰੱਖਿਆ ਹੋਇਆ, ਤੇ ਜ਼ਿਆਦਾ ਇਹਨੂੰ ਬਰਾਊਨ ਨਹੀਂ ਕਰਨਾ ਹੈਗਾ ਆਪਾਂ ਨੇ ਲਸਣ ਨੂੰ। ਹਲਕਾ ਜਿਹਾ ਬਰਾਊਨ ਹੋ ਜਾਵੇ, ਫਿਰ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਇੱਥੇ ਆਪਾਂ ਨੇ ਇੱਕ ਪਿਆਜ਼ ਤੇ ਇੱਕ ਟਮਾਟਰ ਦਾ ਯੂਜ਼ ਕੀਤਾ ਹੈ ਤੇ 2 ਤੋਂ 3 ਹਰੀ ਮਿਰਚਾਂ ਜਿਹੜੀਆਂ ਆਪਾਂ ਇਹਦੇ ਵਿੱਚ ਪਾਵਾਂਗੇ। ਪਿਆਜ਼ ਵੀ ਜਿਹੜੇ ਆਪਣੇ ਨਾ ਹਲਕੇ ਜਿਹੇ ਬਰਾਊਨ ਹੋ ਜਾਣ। ਇਹ ਦੇਖੋ, ਪਿਆਜ਼ਾਂ ਦੇ ਜਿਹੜੇ ਸਾਈਡਾਂ ਹੈ ਨਾ, ਉਹ ਬਰਾਊਨ ਹੋ ਚੁੱਕੀਆਂ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ ਤੇ ਹਰੀ ਮਿਰਚ। ਹੁਣ ਥੋੜਾ ਜਿਹਾ ਪਾਵਾਂਗੇ ਆਪਾਂ ਨਮਕ, ਤਾਂ ਕਿ ਜਿਹੜੇ ਆਪਣੇ ਟਮਾਟਰ ਹੈ ਨਾ, ਉਹ ਗਲ ਜਾਣ। ਇੱਕ ਵਾਰੀ ਤੁਸੀਂ ਇਹ ਸਬਜ਼ੀ ਜ਼ਰੂਰ ਘਰੇ ਬਣਾ ਕੇ ਦੇਖਿਓ। ਹੋਟਲ ਜਾਂ ਰੈਸਟੋ ਜਾ ਕੇ ਨਾ ਤੁਸੀਂ ਇਹ ਸਬਜ਼ੀ ਖਾਣਾ ਭੁੱਲ ਜਾਓਗੇ। ਅੱਧਾ ਚਮਚ ਪਾਇਆ ਮੈਂ ਇੱਥੇ ਧਨੀਆ ਪਾਊਡਰ, ਥੋੜੀ ਜਿਹੀ ਪਾਈ ਆਪਾਂ ਨੇ ਲਾਲ ਮਿਰਚ, ਥੋੜੀ ਜਿਹੀ ਪਾਈ ਹੈ ਹਲਦੀ, ਥੋੜਾ ਜਿਹਾ ਪਾਇਆ ਨਮਕ। ਨਮਕ ਤੁਸੀਂ ਨਾ ਆਪਣੇ ਟੇਸਟ ਦੇ ਮੁਤਾਬਕ ਹੀ ਪਾਇਓ, ਕਿਉਂਕਿ ਨਮਕ ਆਪਾਂ ਨੇ 2-3 ਜਗ੍ਹਾ ਪਾਇਆ ਹੈ, ਇਸ ਕਰਕੇ ਥੋੜਾ ਥੋੜਾ ਹੀ ਪਾਣਾ ਤਾਂ ਕਿ ਜ਼ਿਆਦਾ ਨਾ ਹੋ ਜਾਵੇ ਸਬਜ਼ੀ ਦੇ ਵਿੱਚ। ਇਹ ਦੇਖੋ ਜੀ, ਆਪਣਾ ਇਹ ਭੁੰਨ ਚੁੱਕਿਆ ਮਸਾਲਾ ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਗਰੇਵੀ। ਗਰੇਵੀ ਦੇ ਵਿੱਚ ਤੁਸੀਂ ਸ਼ਾਈਨ ਦੇਖੋ, ਕਿੰਨੀ ਵਧੀਆ ਸ਼ਾਈਨ ਆਈ ਹੋਈ ਹੈ ਤੇ ਬਹੁਤ ਵਧੀਆ ਗਰੇਵੀ ਬਣ ਕੇ ਆਪਣੀ ਤਿਆਰ ਹੋਈ ਹੈ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਗਰਮ ਪਾਣੀ, ਕਿਉਂਕਿ ਅਜੇ ਗਰੇਵੀ ਨੇ ਰਿੱਝਣਾ ਵੀ ਹੈਗਾ ਤੇ ਫਿਰ ਆਪਾਂ ਨੇ ਪਨੀਰ ਵੀ ਪਾਣਾ ਇਹਦੇ ਵਿੱਚ। ਬਹੁਤ ਜ਼ਿਆਦਾ ਗਾੜੀ ਨਹੀਂ ਆਪਾਂ ਇਹਨੂੰ ਬਣਾਵਾਂਗੇ।
ਗ੍ਰੇਵੀ ਆਪਾਂ ਰੱਖ ਦਾਂਗੇ ਦੂਜੀ ਗੈਸ ਤੇ, ਤੇ ਇਸ ਤੇ ਆਪਾਂ ਭੁੰਨਾਂਗੇ ਪਨੀਰ ਨੂੰ। 3 ਤੋਂ 4 ਮਿੰਟ ਇਹ ਗ੍ਰੇਵੀ ਨਾ ਪੱਕ ਜੂਗੀ। ਤੇ ਥੋੜੀ ਜਿਹੀ ਆਪਾਂ ਨਾ ਟਮਾਟਰ ਦੀ ਜਿਹੜੀ ਖਟਾਸ ਹੈ, ਉਹਨੂੰ ਬੈਲੈਂਸ ਕਰਨ ਲਈ ਚੀਨੀ ਪਾਈ ਹੈ ਇਹਦੇ ਵਿੱਚ, ਅੱਧਾ ਕੁ ਚਮਚ ਚੀਨੀ ਦਾ ਪਾਇਆ। ਤੇ ਦੂਜੇ ਗੈਸ ਤੇ ਆਪਾਂ ਨੇ ਰੱਖਿਆ ਪੈਨ। ਇਹਦੇ ਵਿੱਚ ਨਾ ਆਪਾਂ ਥੋੜਾ ਜਿਹਾ ਪਾਵਾਂਗੇ ਦੇਸੀ ਘਿਓ, ਕਿਉਂਕਿ ਜਿਹੜਾ ਪਨੀਰ ਸੀਗਾ ਉਹਦੇ ਵਿੱਚ ਵੀ ਆਪਾਂ ਨੇ ਆਇਲ ਪਾ ਕੇ ਰੱਖਿਆ ਹੋਇਆ ਪਹਿਲਾਂ ਹੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਨੀਰ, ਤੇ ਪਨੀਰ ਨੂੰ ਨਾ ਚੰਗੀ ਤਰ੍ਹਾਂ ਦੋਨੋਂ ਸਾਈਡ ਤੋਂ ਪਕਾਉਂਦੇ ਹੋਏ ਨਾ ਚੰਗੀ ਤਰ੍ਹਾਂ ਇਹਨੂੰ ਕਰ ਲਾਂਗੇ, ਕਿਉਂਕਿ ਆਪਾਂ ਨੇ ਫਿਰ ਜਦੋਂ ਗ੍ਰੇਵੀ ਦੇ ਵਿੱਚ ਪਨੀਰ ਪਾਣਾ ਹੈ ਨਾ, ਜ਼ਿਆਦਾ ਦੇਰ ਨਹੀਂ ਆਪਾਂ ਨੇ ਗ੍ਰੇਵੀ ਨੂੰ ਰਿਝਾਉਣਾ ਹੈਗਾ। ਦੋਨੋਂ ਸਾਈਡ ਤੋਂ ਪਲਟ ਕੇ ਨਾ ਆਪਾਂ ਇਹਨੂੰ ਹਲਕਾ ਜਿਹਾ ਬਰਾਊਨ ਕਰ ਲੈਂਦੇ ਹਾਂ। ਇਹ ਦੇਖੋ ਜੀ, ਪਨੀਰ ਆਪਣਾ ਚੰਗੀ ਤਰ੍ਹਾਂ ਪੱਕ ਚੁੱਕਿਆ। ਕਲਰ ਤੁਸੀਂ ਦੇਖ ਹੀ ਸਕਦੇ ਆ ਪਨੀਰ ਦਾ ਕਿੰਨਾ ਵਧੀਆ ਬਣਿਆ। ਹੁਣ ਆਪਾਂ ਜਿਹੜਾ ਪਨੀਰ ਸੀ ਨਾ, ਉਹ ਪਾ ਦਾਂਗੇ ਗ੍ਰੇਵੀ ਦੇ ਵਿੱਚ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਤੁਸੀਂ ਸਬਜ਼ੀ ਦਾ ਕਲਰ ਦੇਖੋ, ਦੋ ਦੀ ਜਗ੍ਹਾ ਤੁਸੀਂ ਚਾਰ ਰੋਟੀਆਂ ਖਾਓਗੇ। ਇੱਕ ਵਾਰੀ ਜ਼ਰੂਰ ਇਹ ਸਬਜ਼ੀ ਮੇਰੇ ਤਰੀਕੇ ਨਾਲ ਘਰੇ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਸਵਾਦ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੇ ਇਹਦੇ ਵਿੱਚ ਆਪਾਂ 3 ਤੋਂ 4 ਚਮਚ ਪਾਤੀ ਘਰ ਦੀ ਜਿਹੜੀ ਆਪਣੀ ਦੁੱਧ ਦੀ ਮਲਾਈ ਹੁੰਦੀ ਹੈ, ਉਹ ਪਾਈ ਹੈ। ਤੁਸੀਂ ਫਰੈਸ਼ ਕਰੀਮ ਵੀ ਪਾ ਸਕਦੇ ਆ। ਤੇ ਥੋੜੀ ਜਿਹੀ ਆਪਾਂ ਨੇ ਪਾਤੀ ਕਸਤੂਰੀ ਮੇਥੀ, ਤੇ ਇਹਨੂੰ ਚੰਗੀ ਤਰ੍ਹਾਂ ਕਰ ਲੈਂਦੇ ਆ ਮਿਕਸ। ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੈ। ਥੋੜਾ ਜਿਹਾ ਗਰਮ ਮਸਾਲੇ ਨਾਲ ਇਹਨੂੰ ਕਰ ਦਾਂਗੇ ਆਪਾਂ ਫਿਨਿਸ਼। ਪਨੀਰ ਲਵਾਬਦਾਰ ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਜੇਕਰ ਤੁਹਾਨੂੰ ਇਹ ਰੈਸਪੀ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਜਰੂਰ ਦਬਾ ਲਿਓ ਤਾਂ ਕਿ ਜਿਹੜੀ ਨੋਟੀਫਿਕੇਸ਼ਨ ਹੈ ਵੀਡੀਓ ਦੀ ਤੁਹਾਨੂੰ ਜਰੂਰ ਮਿਲ ਜਵੇ। ਮਿਲਾਂਗੇ ਹੋਰ ਵੀਡੀਓ ਦੇ ਨਾਲ।